ਹਾਂ ਦੋਸਤੋ, ਅੱਜ ਸਵੇਰੇ ਸਵੇਰੇ ਵਾਪਰਿਆ ਇੱਕ ਵਰਤਾਰਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਅਤੇ ਹੁਣ ਕਿੰਨੂ ਦਾ ਸੀਜ਼ਨ ਚੱਲਦਾ ਸੀ ਪਹਿਲਾਂ ਇੱਦੋਂ, ਅਤੇ ਕਿੰਨੂ ਹੁਣ ਥੋੜ੍ਹਾ ਰਸ ਮੋੜ ਜਿਹਾ ਹੋ ਗਿਆ। ਅਤੇ ਜਿਵੇਂ ਸਿਆਣੇ ਕਹਿੰਦੇ ਵੀ ਫਲ ਸੀਜ਼ਨ ਦਾ ਹੀ ਚੰਗਾ ਹੁੰਦਾ। ਸੋਚਿਆ ਵੀ ਹੁਣ ਫਿਰ ਸੀਜ਼ਨ ਦਾ ਕਿਹੜਾ ਫਲ ਹੋਏਗਾ, ਤਾਂ ਧਿਆਨ 'ਚ ਆਏ ਬੇਰ ਕੱਲ੍ਹ ਬਾਜ਼ਾਰ ਦੇ ਵਿੱਚ ਪਏ ਸੀ। ਤਾਂ ਦੁਪਹਿਰੇ ਜੇ ਵੇਖੇ, ਫਿਰ ਮੈਨੂੰ ਲੱਗਿਆ ਵੀ ਕੁਛ ਇਹ ਪੁਰਾਣੇ ਜਿਹੇ ਆ, ਬੇਹੇ ਜਿਹੇ ਹੈ ਅਤੇ ਸਵੇਰੇ ਤਾਜ਼ੇ ਆਉਣਗੇ, ਸਵੇਰੇ ਲਵਾਂਗੇ। ਅਤੇ ਅੱਜ ਮੈਂ ਸਵੇਰੇ ਜਦੋਂ ਬਾਜ਼ਾਰ ਗਿਆ 9 ਕੁ ਵਜੇ, ਉੱਥੇ ਜਿੱਥੇ ਕੱਲ੍ਹ ਪਏ ਸੀ ਉੱਥੋਂ ਮੈਂ ਪੁੱਛਿਆ, ਕਹਿੰਦੇ ਜੀ ਬਸ ਲੈ ਕੇ ਆਉਂਦਾ ਮੁੰਡਾ ਸਟੋਰ 'ਚੋਂ ਅਤੇ ਆ ਜਾਂਦੇ ਆ। ਇੰਨੇ ਨੂੰ ਉੱਥੇ ਇੱਕ ਬੰਦਾ ਆਇਆ, ਉਹ ਕਹਿੰਦਾ ਯਾਰ ਵੀ ਮੇਰੇ ਕੋਲ ਬੇਰ ਹੈਗੇ ਆ ਅਤੇ ਤੁਸੀਂ ਬੇਰ ਲੈਣੇ ਆ? ਉਹ ਕਹਿੰਦਾ ਸਾਡੇ ਕੋਲ ਤਾਂ ਅੱਗੇ ਦੋ ਕਰੇਟ ਪਏ ਆ ਅਤੇ ਸਾਨੂੰ ਹਾਲੇ ਲੋੜ ਨਹੀਂ। ਉਹਨੇ ਬੇਰ ਵਿਖਾਏ ਤਾਂ ਉਹ ਕਹਿੰਦਾ ਵੀ ਵੈਸੇ ਵੀ ਹਰੇ ਜਿਹੇ ਰੰਗ ਦੇ ਲੱਗਦੇ ਆ, ਜਿਹੜੇ ਗਾਹਕ ਉਹ ਖਰੀਦਦਾ ਨਹੀਂ ਗਾ। ਅਤੇ ਚਲੋ ਮੇਰੀ ਇੱਛਾ ਸੀਗੀ, ਮੈਂ ਕਿਹਾ ਚਲੋ ਮੈਨੂੰ ਵਿਖਾ ਯਾਰ ਤੂੰ ਵੀ ਕਿਸ ਤਰ੍ਹਾਂ ਦੇ ਬੇਰ ਤੇਰੇ। ਥੋੜ੍ਹਾ ਜਿਹਾ ਪਰਾਂ ਖੜ੍ਹਾ ਸੀ ਬੰਦਾ ਇੱਕ ਲਈ, ਦੋ ਜਣੇ ਸੀ ਉਹ ਅਤੇ ਮੋਟਰਸਾਈਕਲ 'ਤੇ, ਉਹ ਇੱਕ ਕਰੇਟ ਭਰਿਆ ਸੀ। ਮੈਂ ਵੇਖੇ, ਮੈਨੂੰ ਬੇਰ ਸੋਹਣੇ ਲੱਗੇ ਅਤੇ ਇੱਕ ਤਾਜ਼ੇ ਹੈ ਅਤੇ ਮੈਂ ਖਾ ਕੇ ਵੇਖੇ, ਉਹ ਬਹੁਤ ਹੀ ਸਵਾਦ। ਅਤੇ ਮੈਂ ਕਿਹਾ ਵੀ ਕਿੱਥੋਂ ਲਿਆਂਦੇ? ਕਹਿੰਦੇ ਜੀ ਅਸੀਂ ਭੋਡੀਪੁਰੇ ਤੋਂ ਆਏ ਹਾਂ ਅਤੇ ਘਰੇ ਬੇਰੀ ਲੱਗੀ ਹੈ ਅਤੇ ਉੱਥੋਂ ਲੈ ਕੇ ਆਏ ਹਾਂ। ਅਤੇ ਮੈਂ ਕਿਹਾ ਤੁਸੀਂ ਮੰਡੀ ਲੈ ਜਾਣੇ ਸੀ ਸਵੇਰੇ। ਕਹਿੰਦੇ ਅਸੀਂ ਬਹੁਤ ਸਵਖਤੇ ਆਏ ਹਾਂ ਅਤੇ ਮੰਡੀ ਲੈ ਗਏ ਸੀ, ਉੱਥੇ ਵੀ ਕਿਸੇ ਨੇ ਪੁੱਛੇ ਨਹੀਂ ਇਹ। ਤਾਂ ਮੈਨੂੰ ਬੜਾ ਮਹਿਸੂਸ ਹੋਇਆ ਯਾਰ ਵੀ ਕੋ ਆਮ ਪੰਜਾਬੀ ਦੀ ਕਹਾਵਤ ਯਾਦ ਆਈ ਵੀ ਇਹਨੂੰ ਤਾਂ ਕੋਈ ਬੇਰਾਂ ਵੱਟੇ ਨਹੀਂ ਪੁੱਛਦਾ। ਅਤੇ ਇੱਕ ਉਹ ਨਾਲ ਦੀ ਨਾਲ ਹੀ ਯਮਲੇ ਦਾ ਗੀਤ ਯਾਦ ਆ ਗਿਆ ਕਿ ਮਰਦ ਮਕਾਮੀ ਘੋੜੇ ਥਾਨੀ ਦੂਣਾ ਮੁੱਲ ਪਵਾਉਂਦੇ, ਉਦੋਂ ਸਮਝੋ ਕੀਮਤ ਘੱਟ ਗਈ ਜਦੋਂ ਵਿਕਣ ਲਈ ਜਾਂਦੇ। ਅਤੇ ਇੱਥੇ ਤਾਂ ਕੋਈ ਕੀਮਤ ਮਿਲ ਨਹੀਂ ਰਹੀ ਸੀ। ਇਹਨਾਂ ਨੂੰ ਇੱਕ ਬੰਦਾ ਹੋਰ ਆਇਆ, ਕਹਿੰਦਾ ਯਾਰ ਕੀ ਰੇਟ ਹੈ? ਉਹ ਕਹਿੰਦਾ ਸਾਡਾ ਤਾਂ ਕਾਹਦਾ ਭਰਾਵਾ ਰੇਟ, ਰੇਟ ਤਾਂ ਖਰੀਦਣ ਵਾਲੇ ਦਾ। ਮੈਂ ਕਿਹਾ ਵੀ ਇਸ ਤਰ੍ਹਾਂ ਨਹੀਂ ਹੁੰਦਾ, ਖਰੀਦਣ ਵਾਲੇ ਦਾ ਰੇਟ ਨਹੀਂ ਹੁੰਦਾ ਗਾ, ਅਤੇ ਤੁਸੀਂ ਖੈਰ ਇਹਨੂੰ ਪਾਲਿਆ ਪੋਸਿਆ ਅਤੇ ਇਹਦਾ ਰੇਟ ਤਾਂ ਤੁਹਾਨੂੰ ਰੱਖਣਾ ਪਊਗਾ। ਚਲੋ ਮੈਂ ਉਹਨੂੰ ਹਿੰਟ ਦਿੱਤਾ, ਮੈਂ ਕਿਹਾ ਵੀ ਬਾਜ਼ਾਰ ਦੇ ਵਿੱਚ ਇਹ 60 ਰੁਪਏ ਦਿੰਦੇ ਆ, ਤੁਸੀਂ 50 ਰੁਪਏ ਦੇ ਦਿਓ। ਉਹ ਕਹਿੰਦੇ ਅਸੀਂ ਤਾਂ 40 ਦੇਣ ਲਈ ਵੀ ਤਿਆਰ ਹੈ। ਤਾਂ ਮੈਨੂੰ ਬੜਾ ਮਹਿਸੂਸ ਹੋਇਆ ਅਤੇ ਚਲੋ ਮੈਂ ਕਿਹਾ ਯਾਰ ਦੇ ਦਿਓ ਮੈਨੂੰ, 2.5 ਕਿਲੋ ਦੇ ਦਿਓ। ਤਾਂ ਉਹ ਤਾਂ ਠਾਏ ਝਾਕਣ, ਉਹਨਾਂ ਕੋਲੇ ਨਾ ਤਾਂ ਕੋਈ ਤੱਕੜੀ ਸੀ ਤੋਲਣ ਲਈ ਜਾਂ ਕੰਡਾ ਅਤੇ ਨਾ ਲਿਫਾਫੇ। ਚਲੋ ਨਾਲ ਦਾ ਸਬਜ਼ੀ ਵਾਲਾ ਸੀ, ਉਹਦੇ ਕੋਲ ਉਹਨੇ ਤੋਲ ਤੇ ਅਤੇ ਉੱਥੋਂ ਅਸੀਂ ਲੈ ਕੇ ਮੈਂ ਆ ਗਿਆ। ਮੈਨੂੰ ਮਹਿਸੂਸ ਹੋਇਆ ਵੀ ਯਾਰ ਕੀ ਹਾਲਾਤ ਨੇ। ਅਸਲ ਵਿੱਚ ਮੇਰੇ ਨਾਲ ਵੀ ਇਹ ਵਾਪਰੀ ਸੀ ਪਿੱਛੇ ਜਿਹੇ, ਮੇਰੇ ਕੋਲ ਸੂਈ ਖਾਰ ਗਲਗਲ ਹੋ ਗਈ ਅਤੇ ਉਹ ਤੁਹਾਨੂੰ ਪਤਾ ਬਹੁਤ ਮਤਲਬ ਭਾਰੀਆਂ ਲੱਗਦੀਆਂ ਉਹ, ਅਤੇ ਉਹਨੂੰ ਲੋਕ ਵਰਤਦੇ ਆ ਕੋਈ ਪੱਥਰੀ ਲਈ ਜਾਂ ਕਿਸ ਤਰੀਕੇ ਨਾਲ ਵੀ। ਉਹ ਕਿੱਲੋ, 1.5 ਕਿੱਲੋ, ਈਵਨ 2 ਕਿੱਲੋ ਤੱਕ ਵੀ ਚਲੀਆਂ ਜਾਂਦੀਆਂ ਅਤੇ ਕਾਫੀ 50-60 ਪੀਸ ਹੋ ਗਏ। ਕੁਛ ਯਾਰਾਂ ਦੋਸਤਾਂ ਦੇ ਵਿੱਚ ਜਾਂ ਰਿਸ਼ਤੇਦਾਰਾਂ ਵਿੱਚ ਵੰਡ ਤੀਆਂ, ਫਿਰ ਵੀ ਬਚ ਗਈਆਂ ਤਾਂ ਮੈਂ ਬਾਜ਼ਾਰ ਲੈ ਗਿਆ। ਹਾਂ, ਉਹੀ ਗੱਲ, ਇਹਨੂੰ ਕੌਣ ਖਰੀਦਦਾ ਜੀ, ਇਹ ਵਿਕਦੀਆਂ ਨਹੀਂ, ਐਂ ਕਰ ਕਰਾ ਕੇ ਉਹ ਫਿਰ ਮੈਨੂੰ ਮੋੜ ਕੇ ਲਿਆਉਣੀਆਂ ਪਈਆਂ ਅਤੇ ਮੇਰੇ ਮਨ ਦੇ ਵਿੱਚ ਉਹ ਦਰਦ ਵੀ ਸੀ। ਇਸ ਕਰਕੇ ਤੁਹਾਡੇ ਨਾਲ ਮੈਂ ਪੋਸਟ ਸਾਂਝੀ ਕਰ ਰਿਹਾ। ਯਾਰ ਕੀ ਹਾਲਾਤ ਨੇ, ਅਸੀਂ ਕਹਿ ਦਿੰਦੇ ਹਾਂ ਵੀ ਆਪ ਵੇਚੋ, ਆਪ ਪੈਦਾ ਕਰੋ, ਅਤੇ ਹਾਲਾਤ ਤਾਂ ਉੱਥੇ ਵੀ ਆ ਕੇ ਇਸ ਤਰ੍ਹਾਂ ਦੇ ਬਣ ਜਾਂਦੇ ਆ। ਅਤੇ ਮੇਰਾ ਪੋਸਟ ਪਾਉਣ ਦਾ ਮਕਸਦ ਇਹੀ ਹੈ ਵੀ ਜਿਹੜਾ ਇਹ ਬੰਦਾ ਹੈਗਾ ਭੋਡੀਪੁਰ ਤੋਂ ਨੇ ਇਹ, ਅਤੇ ਕਹਿੰਦੇ ਰਾਮੂ ਵਾਲੇ ਦੇ ਸੜਕ ਦੇ ਵਾਲੇ ਪਾਸੇ ਘਰ ਹੈ ਅਤੇ ਧਰਮ ਸਿੰਘ ਇਹਨਾਂ ਦਾ ਨਾਂ ਹੈ। ਨੰਬਰ ਮੈਂ ਇਹਦੇ ਉੱਤੇ ਡਿਸਪਲੇ ਕਰ ਦਿੱਤਾ ਗਿਆ ਅਤੇ ਹਾਲੇ ਕਾਫੀ ਬੇਰ ਲੱਗਣੇ ਸ਼ੁਰੂ ਹੋਏ ਨੇ, ਉਹ ਤੁਹਾਡੇ ਤੱਕ ਪਹੁੰਚਦੇ ਵੀ ਕਰ ਦੇਣਗੇ। ਅਤੇ ਹੁਣ ਮੈਂ ਜਦੋਂ ਰਿਕਾਰਡਿੰਗ ਕਰ ਰਿਹਾ ਲਗਭਗ 9:30 ਵਜੇ ਹੈ ਅਤੇ 9 ਕੁ ਵਜੇ ਬੰਦੇ ਬਿਲਕੁਲ ਜਿਹੜੀ ਬੱਸ ਸਟੈਂਡ ਦੇ ਸਾਹਮਣੇ ਪੁੰਨੂ ਮਾਰਕੀਟ ਹੈ, ਉਹਦੇ ਵਿੱਚ ਗਲੀ ਜਾਂਦੀ ਹੈ, ਉੱਥੇ ਖੜ੍ਹੇ ਸੀ। ਅਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਤਾਜ਼ੇ ਅਤੇ ਮੌਸਮੀ ਫਲ ਦਾ ਲੁਤਫ ਵੀ ਲੈ ਸਕਦੇ ਹਾਂ ਅਤੇ ਨਾਲ ਨਾਲ ਗਰੀਬ ਦੀ ਮਦਦ ਵੀ ਹੋ ਸਕਦੀ ਹੈ। ਸੋ ਇਸ ਪਾਸੇ ਸਾਨੂੰ ਆਉਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।